ਫਿਰੋਜ਼ਪੁਰ ਵਿੱਚ ਚੋਰਾਂ ਦਾ ਆਤੰਕ ਜਾਰੀ, ਮੋਬਾਈਲਾਂ ਵਾਲੀ ਦੁਕਾਨ ਦਾ ਸ਼ਟਰ ਤੋੜ ਕੇ ਮੋਬਾਈਲ ਫੋਨ ਅਤੇ ਨਕਦੀ ਤੇ ਚੋਰਾਂ ਨੇ ਹੱਥ ਕੀਤਾ ਸਾਫ਼। ਰਾਤ ਗਿਆਰਾਂ ਵਜੇ ਦੇ ਕਰੀਬ ਵਾਰਦਾਤ ਨੂੰ ਦਿੱਤਾ ਅੰਜਾਮ, ਪੁਲਿਸ ਨੇ ਅਗਿਆਤ ਚੋਰਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਪੜਤਾਲ ਕੀਤੀ ਸ਼ੁਰੂ। ਪਿਸਤੌਲ ਦਿਖਾ ਕੇ ਫਰਾਰ ਹੋਏ ਆਰੋਪੀ, ਘਟਨਾ ਸੀਸੀਟੀਵੀ ਵਿੱਚ ਹੋਈ ਕੈਦ। ਫਿਰੋਜ਼ਪੁਰ ਵਿੱਚ ਚੋਰਾਂ ਦਾ ਆਤੰਕ ਦਿਨ ਬੱਬਾ ਦਿਨ ਵੱਧਦਾ ਜਾ ਰਿਹਾ ਹੈ ਅਤੇ ਆਏ ਦਿਨ ਦੁਕਾਨਾਂ ਨੂੰ ਆਪਣਾ ਨਿਸ਼ਾਨਾ ਬਣਾ ਰਹੇ ਨੇ। ਇੱਕ ਵਾਰ ਫਿਰ ਚੋਰਾਂ ਨੇ ਰਾਤ ਗਿਆਰਾਂ ਵਜੇ ਦੇ ਕਰੀਬ ਇੱਕ ਮੋਬਾਈਲਾਂ ਦੀ ਦੁਕਾਨ ਨੂੰ ਆਪਣਾ ਨਿਸ਼ਾਨਾ ਬਣਾਇਆ ਅਤੇ ਉੱਥੋਂ ਪੰਜ ਲੱਖ ਰੁਪਏ ਮੁੱਲ ਦੇ ਮੋਬਾਈਲ ਫੋਨ ਅਤੇ ਨਕਦੀ ਲੈ ਕੇ ਫਰਾਰ ਹੋ ਗਏ। ਜਾਣਕਾਰੀ ਅਨੁਸਾਰ ਫਿਰੋਜ਼ਪੁਰ ਦੇ ਬੇਰੀ ਮਹੱਲਾ ਵਿੱਚ ਸਥਿਤ ਮਿੱਤਲ ਕਮਿਊਨੀਕੇਸ਼ਨ ਨਾਮ ਦੀ ਮੋਬਾਈਲਾਂ ਦੀ ਦੁਕਾਨ ਤੇ ਰਾਤ ਨੂੰ ਤਿੰਨ ਚੋਰ ਮੂੰਹ ਢੱਕ ਕੇ ਇੱਕ ਮੋਟਰਸਾਈਕਲ ਤੇ ਆਉਂਦੇ ਨੇ ਅਤੇ ਦੁਕਾਨਦਾਰ ਸ਼ਟਰ ਤੋੜ ਕੇ ਅੰਦਰ ਲੱਗੇ ਸ਼ੀਸ਼ਾ ਨੂੰ ਇੱਟ ਮਾਰ ਕੇ ਤੋੜ ਦਿੰਦੇ ਹਨ ਤੇ ਉਸ ਤੋਂ ਬਾਅਦ ਅੰਦਰ ਪਏ ਪੰਜ ਲੱਖ ਦੇ ਕਰੀਬ ਆਈਫੋਨ ਤੇ ਹੋਰ ਐਂਡਰਾਇਡ ਫੋਨ ਚੋਰੀ ਕਰਕੇ ਜਾਂਦੇ ਹੋਏ ਗੱਲੇ ਵਿੱਚ ਪਿਆ ਕੈਸ਼ ਵੀ ਚੱਕ ਕੇ ਫਰਾਰ ਹੋ ਜਾਂਦੇ ਹਨ। ਜਾਂਦੇ ਸਮੇਂ ਜਦ ਪੜੋਸੀ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਅੱਗੋਂ ਚੋਰਾਂ ਨੇ ਪਿਸਟਲ ਕੱਢ ਕੇ ਉਸ ਨੂੰ ਵੀ ਧਮਕਾਉਣ ਦੀ ਕੋਸ਼ਿਸ਼ ਕੀਤੀ ਤੇ ਉੱਥੋਂ ਫਰਾਰ ਹੋ ਗਏ। ਚੋਰੀ ਦੀ ਘਟਨਾ ਸੀਸੀਟੀਵੀ ਵਿੱਚ ਕੈਦ ਹੋ ਗਈ ਹੈ। ਪੁਲਿਸ ਵੱਲੋਂ ਸੀਸੀਟੀਵੀ ਆਧਾਰ ਤੇ ਮੁਕੱਦਮਾ ਦਰਜ ਕੀਤਾ ਗਿਆ ਹੈ ਅਤੇ ਆਰੋਪੀਆਂ ਦੀ ਪਛਾਣ ਲਈ ਆਸ-ਪਾਸ ਲੱਗੇ ਹੋਏ ਹੋਰ ਕੈਮਰੇ ਖੰਗਾਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅਤੇ ਜਲਦ ਦਾਅਵਾ ਕੀਤਾ ਜਾ ਰਿਹਾ ਹੈ ਕਿ ਚੋਰਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਭਾਈ ਸਾਢੇ ਗਿਆਰਾਂ ਵਜੇ ਤਿੰਨ ਬੰਦੇ ਆਏ ਮੋਟਰਸਾਈਕਲ ਤੇ ਤੇ ਇਹਨਾਂ ਨੇ ਸ਼ਟਰ ਤੋੜਿਆ, ਇੱਟ ਮਾਰ ਕੇ ਸ਼ੀਸ਼ਾ ਪਾੜਿਆ ਤੇ ਅੰਦਰੋਂ ਸਾਰੇ ਮੋਬਾਈਲ, ਤੀਹ ਮੋਬਾਈਲ ਚੱਕ ਕੇ ਲੈ ਗਏ ਜੀ।
ਮਹਿੰਗੇ ਮਹਿੰਗੇ ਮੋਬਾਈਲ ਸੀ?
ਦਸ ਬਾਰਾਂ ਆਈਫੋਨ ਸੀਗੇ, ਕੁਛ ਐਂਡਰੋਇਡ ਫੋਨ ਨੋਟ ਵਗੈਰਾ ਸੀਗੇ, ਮਹਿੰਗੇ ਸੀਗੇ ਫੋਨ, ਚਾਰ ਪੰਜ ਲੱਖ ਰੁਪਏ ਦੇ ਫੋਨ ਸੀਗੇ ਜੀ।
ਹਾਂ।
ਹੂੰ।
ਤੇ ਰਾਤ ਨੂੰ ਅੰਜਾਮ ਦਿੱਤਾ ਇਹਨਾਂ ਨੇ?
ਸਾਢੇ ਗਿਆਰਾਂ ਵਜੇ ਰੋਡ ਚੱਲਦੀ ਪਈ ਤੇ ਦਿੱਤਾ ਜੀ।
ਮੋਟਰਸਾਈਕਲ ਤੇ ਆਏ?
ਮੋਟਰਸਾਈਕਲ ਤੇ ਆਏ ਆ, ਇੱਕ ਵਾਰੀ ਫਿਰ ਵਾਪਸ ਮੋਟਰਸਾਈਕਲ ਤੇ ਵੀ ਬੈਠੇ ਆ, ਪਿੱਛੋਂ ਕੋਈ ਆ ਰਿਹਾ ਸੀਗਾ, ਵੇਖ ਕੇ ਫਿਰ ਅੰਦਰ ਵੜ ਗਿਆ ਜੀ।
ਹਾਂ। ਤੇ ਕੀ ਪਿਸਟਲ ਵੀ, ਹਥਿਆਰ ਵੀ ਸੀ ਉਹਨਾਂ ਕੋਲ ਕੋਈ?
ਪਿੱਛੋਂ ਜਦੋਂ ਗਲੀ ਵਾਲਿਆਂ ਨੇ ਰੌਲਾ ਪਾਇਆ, ਬੰਦਾ ਪਿੱਛੇ ਭੱਜਿਆ, ਇਹਨਾਂ ਨੇ ਮੋੜ ਕੱਟਦੇ ਕੱਟਦੇ ਨਾਲ ਹੀ ਉਹਨੂੰ ਪਿਸਟਲ ਕੱਢ ਕੇ ਦਿਖਾਈ ਹੈ ਜੀ। ਉਹਦੀ ਵੀਡੀਓ ਸਾਡੇ ਕੋਲ ਸੀਸੀਟੀਵੀ ਦੇ ਵਿੱਚ ਹੈਗੀ ਆ।
ਹਾਂ। ਤੇ ਸ਼ਰੇਆਮ ਲੁੱਟਾਂ ਹੋ ਰਹੀਆਂ, ਕੀ ਪੁਲਿਸ ਦੇ ਦੋਸ਼ ਪੁਲਿਸ ਇਹਨਾਂ ਦੇ ਕਾਬੂ ਨਹੀਂ ਕਰਦੀ?
ਭਾਜੀ ਪੁਲਿਸ ਨੂੰ ਰਾਤੀ ਫੋਨ ਕੀਤਾ, ਬਿਨਾਂ ਨੰਬਰ ਪਲੇਟ ਤੋਂ ਪੁਲਿਸ ਵਾਲਾ ਮੋਟਰਸਾਈਕਲ ਤੇ ਆਇਆ ਜੀ। ਠੀਕ ਹੈ ਜੀ, ਅੱਗੋਂ ਇੱਥੇ ਬੋਲ ਬੋਲ ਕੇ ਚਲੇ ਗਏ ਨੇ। ਸਾਡੇ ਕੋਲ ਅਸੀਂ ਤਿੰਨ ਬੰਦੇ ਪੂਰੇ ਥਾਣੇ 'ਚ ਸਾਡੇ ਕੋਲ ਬੰਦੇ ਹੈ ਨਹੀਂਗੇ। ਰਾਤੀ ਐਫ ਆਈ ਆਰ ਕਰਾਉਣ ਗਏ ਆ, ਕੱਲੀ ਦਰਖਾਸਤ ਲਿਖੀ ਹੈ, ਸਾਡੇ ਕੋਲ ਬੰਦੇ ਹੀ ਹੈ ਨਹੀਂ ਜੀ, ਸਵੇਰੇ ਆਵਾਂਗੇ ਜੀ। ਸਵੇਰੇ ਆਏ ਨੇ ਆ, ਹੁਣ ਤੁਸੀਂ ਹਿਸਾਬ ਲਾ ਲਓ ਤਿੰਨ ਵੱਜ ਗਏ ਨੇ ਸਵੇਰ ਦੇ, ਦੋ ਗੇੜੇ ਲਾ- ਤਿੰਨ ਵੱਜ ਗਏ ਨੇ, ਦੋ ਗੇੜੇ ਅਸੀਂ ਲਾ ਚੁੱਕੇ ਹਾਂ, ਹਾਲੇ ਤੱਕ ਐਫ ਆਈ ਆਰ ਦਰਜ ਨਹੀਂ ਹੋਈ।
ਕੋਈ ਵਿਸ਼ਵਾਸ ਨਹੀਂ ਦਿੱਤਾ ਫੜਨ ਦਾ?
ਕੁਛ ਨਹੀਂ ਸਰ, ਹਾਲੇ ਤੱਕ ਸਿਰਫ ਕਹਿੰਦੇ ਐਫ ਆਈ ਆਰ ਟਾਈਪ ਕਰਕੇ ਰੱਖੀ ਹੈ, ਦਰਜ ਹਾਲੇ ਤੱਕ ਨਹੀਂ ਕੀਤੀ ਜੀ।
ਹੁਣ ਲੋਕਾਂ ਦੇ ਦਿਲਾਂ 'ਚ ਕਿਸ ਤਰ੍ਹਾਂ ਦਾ ਸਹਿਮ ਸਹਿਮ ਬਣਿਆ?
ਭਾਜੀ ਸਾਰੇ ਲੋਕ ਆਸੇ-ਪਾਸੇ ਵਾਲੇ ਵੀ ਸਹਿਮੇ ਪਏ ਆ, ਦੁਕਾਨਦਾਰ, ਕਿ ਸਾਡੇ ਵੀ ਕੱਲ੍ਹ ਨੂੰ ਚੋਰੀ ਹੋ ਸਕਦੀ ਹੈ। ਪੁਲਿਸ ਕੀ ਕਰੇਗੀ? ਕੁਛ ਵੀ ਨਹੀਂ ਕਰ ਰਹੀ ਪੁਲਿਸ। ਹਥਿਆਰ ਸ਼ਰੇਆਮ ਲਈ ਫਿਰਦੇ ਆ, ਅਗਲੇ ਹਥਿਆਰ ਕੱਢ ਕੇ ਟੇਬਲ ਤੇ ਰੱਖ ਦਿੰਦੇ। ਤਿੰਨ ਦਿਨ ਪਹਿਲਾਂ ਇੱਥੇ ਪਹਿਲਾਂ ਚੋਰੀ ਹੋਈ ਹੈ ਮੈਡੀਕਲ ਸ਼ਾਪ ਦੇ ਉੱਤੇ, ਉੱਥੇ ਉਹਨਾਂ ਨੇ ਹਥਿਆਰ ਕੱਢ ਕੇ ਅਗਲੇ ਤੋਂ ਗੁੱਲਾ ਸਾਰਾ ਖਾਲੀ ਕਰਾ ਕੇ ਜੇਬ 'ਚ ਪਾ ਲਿਆ ਸ਼ਾਮੀ ਸੱਤ ਵਜੇ ਸ਼ਰੇਆਮ।
ਫਿਰ ਵੀ ਨਹੀਂ ਕਾਰਵਾਈ ਕੀਤੀ?
ਕੋਈ ਕਾਰਵਾਈ ਨਹੀਂ ਹੋਈ ਜੀ, ਕੋਈ ਬੰਦਾ ਨਹੀਂ ਫੜੀਚਾ।
ਹੁਣ ਕੀ ਮੰਗ?
ਸਰਕਾਰ ਨੂੰ?
ਮੰਗ ਇਹੀ ਜੀ, ਪਰਚਾ ਦਰਜ ਕੀਤਾ ਜਾਵੇ, ਵੱਧ ਤੋਂ ਵੱਧ ਧਾਰਾਵਾਂ ਲਾਈਆਂ ਜਾਣ ਜਿਹਦੇ 'ਚ ਬੇਲ ਬੇਲ ਨਾ ਮਿਲੇ ਉਹਨਾਂ ਨੂੰ। ਹਥਿਆਰ ਦਿਖਾ ਰਹੇ ਆ, ਹਥਿਆਰ ਦੀ ਧਾਰਾ ਲਾਈ ਜਾਵੇ, ਜੋ ਕਿ ਸਿਰਫ ਚੋਰੀ ਦੀ ਧਾਰਾ ਲਾ ਕੇ ਸਿਸਟਮ ਬਣਾ ਰਹੇ ਆ। ਪਰ ਅਸੀਂ ਕਹਿੰਦੇ ਕਿ ਅ, ਨਜਾਇਜ਼ ਅਸਲਾ ਉਹਨਾਂ ਕੋਲ ਆ, ਉਹਦੀ ਧਾਰਾ ਵੀ ਨਾਲ ਲੱਗੀ ਜਾਵੇ ਤੇ ਐਫ ਆਈ ਆਰ ਕੱਟੀ ਜਾਵੇ, ਬੰਦੇ ਵ- ਜਲਦੀ ਤੋਂ ਜਲਦੀ ਫੜੇ ਜਾਣ ਤੇ ਸਾਡੀ ਰਿਕਵਰੀ ਕਰਾ ਕੇ ਦਿੱਤੀ ਜਾਵੇ।
ਜਿਹੜੀ ਮੋਬਾਈਲ ਕਰੀਬ ਸਵਾ ਕੁ ਗਿਆਰਾਂ ਵਜੇ ਤਿੰਨ ਅਣਪਛਾਤੇ ਆਦਮੀ ਆਏ, ਜਿਨ੍ਹਾਂ ਨੇ ਸ਼ਟਰ ਤੋੜ ਕੇ ਦੁਕਾਨ ਦੇ ਅੰਦਰੋਂ ਸੱਤਰ ਹਜ਼ਾਰ ਰੁਪਈਏ ਦੇ ਕਰੀਬ ਅਤੇ ਤੀਹ ਪੈਂਤੀ ਮੋਬਾਇਲ ਫੋਨ ਜਿਹੜੇ ਆ ਉਹ ਤੋਂ ਚੋਰੀ ਕਰਕੇ ਲੈ ਗਏ। ਮੁਕੱਦਮਾ ਦਰਜ ਕਰ ਦਿੱਤਾ ਗਿਆ, ਤਫਤੀਸ਼ ਜਾਰੀ।
ਅਣਪਛਾਤੇ ਵਿਰੁੱਧ ਕੀਤਾ ਸਰ?
ਹਾਂਜੀ।
ਇਹ ਕੋਈ ਅਸਲਾ ਵੀ ਸੀ ਉਹਨਾਂ ਕੋਲ?
ਹਾਂ, ਅਸਲਾ ਵੀ ਸੀ, ਉਹਦੀ ਵੀ ਪੱਚੀ ਚੁਰੰਜਾ ਉਨਾਹਠ ਆਰਮਜ਼ ਐਕਟ ਜਿਹੜੀ ਹੈ ਲਾਈ ਉਹਦੇ ਖਿਲਾਫ।
ਪੀੜਤਾਂ ਵੱਲੋਂ ਚੋਰੀ ਕਰਨ ਵਾਲੇ ਲੁਟੇਰਿਆਂ ਨੂੰ ਜਲਦ ਫੜਨ ਦੀ ਮੰਗ ਕੀਤੀ ਗਈ ਹੈ ਅਤੇ ਕਿਹਾ ਗਿਆ ਹੈ ਕਿ ਲੁਟੇਰਿਆਂ ਦੇ ਖਿਲਾਫ ਸਖਤ ਧਾਰਾਵਾਂ ਦੇ ਵਿੱਚ ਮੁਕੱਦਮਾ ਦਰਜ ਕੀਤਾ ਜਾਵੇ ਤਾਂ ਕਿ ਉਹ ਕਿਸੇ ਹੋਰ ਦਾ ਨੁਕਸਾਨ ਨਾ ਕਰ ਸਕਣ। Theth Punjabi Tv ਲਈ ਸੁਖਚੈਨ ਸਿੰਘ, ਫਿਰੋਜ਼ਪੁਰ।